ਮੈਨੂੰ ਤਾਂ ਮੇਰਾ ਬੇਟਾ ਹੀ ਦੇ ਦਿਓ।
ਜ਼ਿਆਦਾ ਭਾਈ। ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ ਚ ਘਰਦਿਆਂ ਨਾਲ। ਕਹਿੰਦਾ ਮੈਂ ਗੁਰਪੁਰਬ ਤੇ ਆਉਣਾ। ਅਸੀਂ ਕਿਹਾ ਗੁਰਪੁਰਬ ਤੇ ਆ ਜੀ।
ਬਾਬੇ ਦਾ ਜਨਮ ਦਿਨ ਸੀ।
ਰਵਿਦਾਸ ਬਾਬੇ ਨੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ ਤੁਹਾਡੇ ਨਾਲ।
ਉਹ ਮੈਂ ਕਿਹਾ ਪੁੱਤ ਓਏ, ਉਹ ਤੂੰ ਆ ਜਾ।
ਸਾਨੂੰ ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲੇ ਹੀ ਖੋਹ ਲੈਣਾ ਸੀ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ।
ਛੇ ਭੈਣਾਂ ਦਾ ਭਾਈ ਆ ਸਾਡਾ। ਸਾਡਾ ਸਭ ਕੁਝ ਹੋਈ ਸੀ, ਛੇ ਭੈਣਾਂ ਦਾ।
ਉਹਦਾ ਤਾਂ ਸੁਪਨਾ ਸੀ।
ਇਹ ਛੋਟਾ ਜਿਹਾ ਘਰ ਤੇ ਭੁੱਬਾਂ ਮਾਰ ਰੋ ਰਹੀ ਮਾਂ ਆਪਣੇ ਸ਼ਹੀਦ ਹੋਏ ਪੁੱਤਰ ਨੂੰ ਯਾਦ ਕਰ ਰਹੀ ਏ। ਜੰਮੂ ਕਸ਼ਮੀਰ 'ਚ ਪੰਜਾਬ ਦੇ 23 ਸਾਲਾ Agniveer ਜਵਾਨ ਬਾਰੂਦੀ ਸੁਰੰਗ ਫਟਣ ਨਾਲ ਸ਼ਹੀਦ ਹੋ ਗਿਆ। ਲੁਧਿਆਣਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਰਹਿਣ ਵਾਲੇ ਸ਼ਹੀਦ ਅਜੇ ਸਿੰਘ ਦੀ ਉਮਰ 23 ਸਾਲ ਦੀ ਸੀ ਤੇ ਉਹ 2022 'ਚ Agniveer ਜਵਾਨ ਵਜੋਂ ਫੌਜ 'ਚ ਭਰਤੀ ਹੋਇਆ ਸੀ। ਦਰਅਸਲ ਵੀਰਵਾਰ ਸਵੇਰੇ 10:30 ਵਜੇ ਫੌਜ ਦੀ ਇੱਕ ਟੁਕੜੀ ਜੰਮੂ ਦੇ ਨੌਸ਼ਹਿਰਾ ਸੈਕਟਰ 'ਚ ਗਸ਼ਤ ਕਰ ਰਹੀ ਸੀ ਤੇ ਅਚਾਨਕ ਬਾਰੂਦੀ ਸੁਰੰਗ ਫਟ ਗਈ, ਜਿਸ ਨਾਲ ਤਿੰਨ ਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਤੇ ਇਲਾਜ ਦੌਰਾਨ ਅਜੇ ਸਿੰਘ ਸ਼ਹੀਦੀ ਜਾਮ ਪੀ ਗਿਆ। ਛੇ ਭੈਣਾਂ ਤੋਂ ਬਾਅਦ ਪੈਦਾ ਹੋਏ ਸ਼ਹੀਦ ਅਜੇ ਸਿੰਘ ਦੇ ਪਰਿਵਾਰ ਦਾ ਜਿੱਥੇ ਰੋ ਰੋ ਬੁਰਾ ਹਾਲ ਹੈ, ਉੱਥੇ ਪੂਰੇ ਪਿੰਡ 'ਚ ਵੀ ਸੋਗ ਦੀ ਲਹਿਰ ਹੈ।
ਮੈਨੂੰ ਤਾਂ ਮੇਰਾ ਬੇਟਾ ਹੀ ਦੇ ਦਿਓ।
ਜ਼ਿਆਦਾ ਭਾਈ ਸਾਨੂੰ ਚਾਹੀਦਾ।
ਮੇਰੇ ਨਾਲ ਪਰਸੋਂ ਰਾਤ ਨੂੰ ਗੱਲ ਹੋਈ ਆ, ਉਦੋਂ ਕੋਈ ਗੱਲ ਨਹੀਂ ਹੋਈ, ਰਾਜੀ ਖੁਸ਼ੀ ਹੋਈ ਆ, ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ, ਤੇ 7 ਕੁ ਵਜੇ ਫੋਨ ਆਇਆ। ਮੈਂ ਕਿਹਾ ਪੁੱਤ ਨਹੀਂ ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ?
ਓ ਮੇਰਿਆ ਵੀਰਿਆ, ਇਹ ਕਿੱਥੇ ਚਲਾ ਗਿਆ?
ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਮੈਂ ਵੀ ਰੋਟੀ ਖਾ ਲਾ, ਤੂੰ ਵੀ ਖਾ ਲਾ।
ਉਹ ਵੇ ਕਿੱਥੇ ਬਹਿ ਗਿਆ ਜਾ ਕੇ? ਵੇ ਤੂੰ ਆ ਜਾ, ਤੂੰ ਆ ਜਾ।
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ ਹੈਗੀ ਪੁੱਤ ਓਏ, ਉਹ ਮੇਰਿਆ ਸੋਹਣਿਆ।
ਏ ਓ ਮੇਰਿਆ ਸੋਹਣਿਆ ਵੀਰਿਆ, ਓ ਮੇਰਿਆ ਛੋਟਿਆ,
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ, ਮੈਂ ਖਾ ਲਊਂਗੀ, ਤੂੰ ਖਾ ਲਾ ਮੇਰਾ ਪੁੱਤ। ਉਹ ਮੇਰੀ ਛੁੱਟੀ ਆਇਆ ਸੀਗਾ, 8ਵੇਂ ਮਹੀਨੇ ਆਇਆ
ਮੇਰਾ
ਜਨਮ ਦਿਨ ਵਾਲੇ ਮਹੀਨੇ ਚ ਆਇਆ ਸੀ।
ਸੀ, 8ਵੇਂ ਮਹੀਨੇ ਆਇਆ ਸੀਗਾ 26 ਤਰੀਕ ਨੂੰ, ਨਹੀਂ 26 ਨੂੰ 23 ਨੂੰ ਆਇਆ ਸੀ, ਪਤਾ ਨਹੀਂ
ਨੂੰ ਆਇਆ ਸੀ।
ਹਾਏ
23।
ਹੁਣ ਕਦੋਂ ਆਉਣਾ ਸੀਗਾ?
ਹੁਣ ਤਾਂ ਹਜੇ ਕੁਛ ਨਹੀਂ ਸੀ ਦੱਸਿਆ, ਫਰਵਰੀ
ਹੁਣ ਉਹਨੇ ਫਰਵਰੀ ਚ ਆਉਣਾ ਸੀ ਗੁਰਪੁਰਬ ਤੇ।
ਫਰਵਰੀ ਚ ਕਹਿੰਦਾ ਸੀ ਮੈਂ
ਨੂੰ ਕਹਿੰਦਾ ਸੀ।
ਕਿੰਨਾ ਚਿਰ ਹੋ ਗਿਆ ਸੀ ਉਹਨੂੰ ਬਾਹਰ, 4 ਸਾਲ ਹੋ ਗਏ ਪਟਿਆਲੇ ਉਹ ਕਰਦੇ ਨੂੰ, ਰਿਹਰਸਲ ਕਰਦੇ ਨੂੰ, ਤਿਆਰੀ ਤਿਊਰੀ ਕਰਦੇ ਨੂੰ।
ਆਊਂਗਾ।
ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ ਚ ਘਰਦਿਆਂ ਨਾਲ।
ਹਾਏ ਮੈਂ ਹੁਣ ਤਿਉਹਾਰ ਦੇਖਣਾ ਸੀ।
ਕਹਿੰਦਾ ਮੈਂ ਗੁਰਪੁਰਬ ਤੇ ਆਉਣਾ। ਅਸੀਂ ਕਿਹਾ ਗੁਰਪੁਰਬ ਤੇ ਆ ਜੀ।
ਬਾਬੇ ਦਾ ਜਨਮ ਦਿਨ ਸੀ।
ਰਵਿਦਾਸ ਬਾਬੇ ਨੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ
ਉਹ ਸਾਨੂੰ ਨੀ ਪਤਾ।
ਉਹ ਮੈਂ ਕਿਹਾ ਪੁੱਤ ਓਏ, ਉਹ ਤੂੰ ਆ ਜਾ।
ਤੁਹਾਡੇ ਨਾਲ। ਸਾਨੂੰ ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲੇ ਹੀ ਖੋਹ ਲੈਣਾ ਸੀ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ।
ਛੇ ਭੈਣਾਂ ਦਾ ਭਾਈ ਆ ਸਾਡਾ।
ਸ਼ਹੀਦ ਦਾ ਪਰਿਵਾਰ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਫੌਜ 'ਚ ਭਰਤੀ ਹੋਣ ਤੋਂ ਪਹਿਲਾਂ ਅਜੇ ਸਿੰਘ ਵੀ ਪੇਂਟ ਕਰਨ ਦਾ ਕੰਮ ਕਰਦਾ ਸੀ। ਸ਼ਹੀਦ ਅਜੇ ਸਿੰਘ ਹਾਲੇ ਅਗਸਤ ਵਿੱਚ ਹੀ ਆਪਣੇ ਪਰਿਵਾਰ ਨਾਲ ਜਨਮ ਦਿਨ ਮਨਾ ਕੇ ਵਾਪਸ ਗਿਆ ਸੀ।
ਪਰਿਵਾਰ ਦਾ ਕਹਿਣਾ ਹੈ ਕਿ 12ਵੀਂ ਪਾਸ ਕਰਨ ਤੋਂ ਬਾਅਦ ਉਹਨਾਂ ਦਾ ਪੁੱਤਰ ਮਿਹਨਤ ਮਜ਼ਦੂਰੀ ਕਰਨ ਲੱਗ ਪਿਆ ਤੇ ਜਦੋਂ ਉਹ ਅਗਨੀਵੀਰ ਯੋਜਨਾ ਤਹਿਤ ਫੌਜ 'ਚ ਭਰਤੀ ਹੋਇਆ ਤਾਂ ਉਹਨਾਂ ਨੂੰ ਲੱਗਾ ਕਿ ਪੁੱਤਰ ਹੁਣ ਉਹਨਾਂ ਦਾ ਸਹਾਰਾ ਬਣੇਗਾ। ਸ਼ਹੀਦ ਦੀ ਮਾਂ ਨੇ ਕਿਹਾ ਕਿ ਉਹਨਾਂ ਨੂੰ ਪੁੱਤਰ ਦੀ ਸ਼ਹਾਦਤ ਤੇ ਮਾਣ ਹੈ, ਪਰ ਭਰੀ ਜਵਾਨੀ 'ਚ ਪੁੱਤਰ ਦੇ ਚਲੇ ਜਾਣ ਦਾ ਦੁੱਖ ਉਹਨਾਂ ਨੂੰ ਹਮੇਸ਼ਾ ਰਹੇਗਾ।
ਉਹ ਮੇਰਾ ਦਿਲ ਕਾਹਦੇ ਗਾਲੀ ਪੈਂਦਾ ਸੀ।
ਸਾਡਾ ਕੱਲਾ ਕੱਲਾ ਭਾਈ ਆ,
ਨਾਲ ਆਈ ਬਿਖਰ ਗਈ
ਸਾਡਾ ਘਰ ਤਾਂ ਖਾਲੀ ਹੋ ਗਿਆ ਭੈਣਾ,
ਓਏ
ਭਾਈ।
ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ ਤਾਂ
ਸਾਡਾ ਘਰ ਖਾਲੀ ਹੋ ਗਿਆ, ਸਾਡਾ ਘਰ ਖਾਲੀ ਹੋ ਗਿਆ, ਸਾਡਾ ਘਰ ਖਾਲੀ ਹੋ ਗਿਆ।
ਅਜੇ ਆ ਜਾ ਤੂੰ।
ਅਸੀਂ ਤਾਂ ਉਹਨੂੰ ਦੇਖ ਦੇਖ ਕੇ
ਓਏ ਅਜੇ ਕਿੱਥੇ ਬੈਠਾ?
ਚਾਅ ਨਾਲ ਭੇਜਿਆ ਸੀ।
ਓਏ ਅੰਦਰ ਕਿੱਥੇ ਬੈਠਾ? ਤੇਰੀ ਮਾਂ ਨੂੰ ਦੇਖ ਲਾ।
ਉਹ ਮੈਨੂੰ ਕੀ ਪਤਾ ਸੀ ਆਹ ਕੁਛ ਹੋ ਜਾਣਾ। ਉਹ ਕੁਰਬਾਨੀ ਤਾਂ ਕੀਤੀ,
ਕੁਰਬਾਨੀ ਤਾਂ ਦਿੱਤੀ ਆ ਵੀਰੇ,
ਕੁਰਬਾਨੀ ਤਾਂ ਦਿੱਤੀ ਆ।
ਉਹ ਮੈਂ ਨੀ ਮਸਾਂ ਹੀ ਦੇਖਿਆ।
ਉਹਦੀ ਰੀਸ ਸੀ। ਪਹਿਲਾਂ 2 ਸਾਲ ਵਿਚਾਰੇ ਦਾ ਪੇਪਰ ਲੀਕ ਹੋ ਗਿਆ, ਇਸ ਤੋਂ ਬਾਅਦ ਪੇਪਰ ਕਲੀਅਰ ਹੋ ਗਿਆ, 4 ਸਾਲ ਦੀ ਭਰਤੀ ਸੀ। ਇਹ ਕਹਿੰਦਾ ਮੈਂ ਜਾਣਾ ਹੀ ਜਾਣਾ, ਚਾਹੇ ਮੈਂ ਮਰ ਜਾ, ਮੈਂ ਵਰਦੀ ਪਾਉਣੀ ਪਾਉਣੀ ਆ।
ਉਹ ਮੇਰਾ ਪੁੱਤ
ਸਾਨੂੰ ਨਹੀਂ ਸੀ ਪਤਾ ਤੂੰ ਸਾਨੂੰ ਇੰਨੀ ਛੇਤੀ ਛੱਡ ਜਾਏਗਾ।
ਹਾਏ, ਅਸੀਂ ਤਾਂ ਉਹਦੇ ਚਾਅ ਕਰਕੇ ਹੀ ਸੀ।
ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ ਸੀ, ਸਾਡਾ ਸਭ ਕੁਝ ਉਹੀ ਸੀ ਸੇ ਭੈਣਾਂ ਦਾ।
ਹਾਏ, ਉਹਦਾ ਤਾਂ ਸੁਪਨਾ ਸੀ, ਪਰ ਉਹਦਾ ਸੁਪਨਾ ਬਣ ਗਿਆ।
ਅਸੀਂ ਉਹਨੂੰ ਸਿਰ ਤੇ ਪੱਥਰ ਰੱਖ ਕੇ ਤੋਰਿਆ, ਉਹਨੂੰ ਸਿਰ ਤੇ ਪੱਥਰ ਧਰ ਕੇ ਤੋਰਿਆ।
ਓਏ ਵੀਰ ਨਾ ਤੂੰ। ਹਾਏ ਹਾਏ, ਸਾਨੂੰ ਨੀ ਪਤਾ।
ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਵਾਂ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ।
ਹਾਏ, ਸਾਡਾ ਵੀਰ ਨਾ ਕਿੱਥੇ ਤੂੰ ਤੁਰ ਗਿਆ।
ਬੱਚੇ 6 ਬੇਟੀਆਂ, ਇਹ ਇੱਕ ਬੇਟਾ ਸੀਗਾ।
ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ, ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ?
ਗਰੀਬੀ ਜੀ ਪਾਲਣ ਪੋਸ਼ਣ ਬਸ ਦਿਹਾੜੀ ਦੱਪਾ ਕਰਿਆ, ਉਹਨਾਂ ਦੀ ਮਾਤਾ ਨੇ ਵੀ ਦਿਹਾੜੀ ਦੱਪਾ ਕਰਿਆ, ਨਰੇਗਾ ਮਨਰੇਗਾ ਕਰਿਆ। ਹਾਂਜੀ, ਬੇਟੀਆਂ ਫੈਕਟਰੀ ਫੂਕਟਰੀ 'ਚ ਗੁਜ਼ਾਰਾ ਕਰਦੇ ਨੇ, ਧਾਗਾ ਮਿਲ 'ਚ ਏਦਾਂ ਗੁਜ਼ਾਰਾ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਜੋੜ ਕੇ ਚਲੋ ਚੁੰਨੀ ਚੜਾਵਾ ਕਰਿਆ, ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਘਰਾਂ ਦੇ ਵਿੱਚ। ਚਲੋ ਬੇਟੀਆਂ ਖੁਸ਼ਹਾਲ ਨੇ, ਉਹਨਾਂ ਨੂੰ ਵੀ ਹੁਣ ਸਹਾਰਾ ਹੋ ਗਿਆ, ਡੈਡੀ ਦਾ ਸਹਾਰਾ ਹੋ ਗਿਆ। ਹਾਂਜੀ, ਸਾਡਾ ਭਰਾ ਫੌਜ ਚਲੇ ਗਿਆ, ਸਾਨੂੰ ਕੋਈ ਚਿੰਤਾ ਨਹੀਂ, ਸਾਨੂੰ ਵੀ ਦੇਖੂਗਾ ਨਹੀਂ, ਸਾਡੇ ਵੱਲ ਹੱਥ ਮਾਰੂਗਾ, ਕਦੇ ਲੋੜ ਪਈ ਆ ਕਹਿ ਮਗਰ ਧੱਕੇ ਨਾਲ ਸਾਨੂੰ ਆ ਚਾਹੀਦਾ। ਦਿਹਾੜੀ ਆਪਾਂ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ, ਅਕੈਡਮੀ ਜਾਂਦਾ ਰਿਹਾ। ਫਿਰ ਲੋਕਡਾਊਨ ਹੋ ਗਿਆ ਵਿੱਚ ਅਕੈਡਮੀ ਜਾਂਦਾ ਪਟਿਆਲੇ। ਬਹੁਤ ਉਹਨੇ ਮਿਹਨਤ ਕਰੀ, ਘਰ ਤਾਂ ਰੁਕਦਾ ਨਹੀਂ, ਰਾਤ ਨੂੰ ਆਉਣਾ, ਸਵੇਰ ਨੂੰ ਕਹਣਾ ਮੰਮੀ ਡੈਡੀ ਚੱਲਿਆ ਮੈਂ ਉੱਥੇ ਪੜ੍ਹਾਈ ਪੜੂਈ ਕਰੀ ਜਾਣੀ। ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ, ਪੜ੍ਹਾਈ ਕਰ ਟੂ ਕਰਕੇ ਬਸ ਇੱਧਰੋਂ ਵੈਸੀ ਆ ਗਈ, ਕਹਿੰਦੇ ਭਰਤੀ ਅਗਨੀਵੀਰ ਵਾਲੀ। ਮੈਂ ਕਿਹਾ ਦੇਖ ਲਾ ਬੇਟਾ, ਜਿੱਦਾਂ ਵੀ ਤੇਰੀ ਇੱਛਾ ਹੈ ਨਾ। ਮੈਂ ਕਿਹਾ ਨੌਜਵਾਨ ਹੀ ਜਾਂਦੇ ਆ ਫੌਜਾਂ ਸਾਰੇ, ਨਹੀਂ ਚਲੇ ਜਾ ਫੇਰ ਕੀ ਹੁੰਦਾ ਹੈ ਨਾ। ਫਿਰ ਆਪਾਂ ਨੂੰ ਮੈਂ ਉਹ ਕੀ ਕਰ ਸਕਦੇ ਹਾਂ। ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਿਨ ਸਾਡੇ ਨਾਲ।
ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ, ਬਾਕੀ ਹੁਣ ਕੁਰਬਾਨ ਹੋਇਆ ਗੌਹਰ ਦਾ। ਸਾਨੂੰ ਮੇਰੇ ਬੇਟੇ ਤੇ ਮਾਣ ਵੀ ਆ ਵੀ ਮੇਰਾ ਬੇਟਾ ਸ਼ਹੀਦ ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ। ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿ ਮੋਹਰੇ ਹੋ ਕੇ ਦੌੜ ਭੱਜ ਕੀਤੀ ਤਾਂ ਉਹਦੇ ਨਾਲ ਘਟਨਾ ਵਾਪਰੀ। ਜੇ ਬਾਈ ਚਾਂਸ ਥੋੜਾ ਪਿੱਛੇ ਹਟਦਾ ਕਦਮ ਨਾ ਇੱਥੇ ਤੱਕ ਪਹੁੰਚ। ਮੰਗ ਕਰਦੇ ਆ ਵੀ ਜੋ ਵੀ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ। ਮੇਰੇ ਪਿੰਡ ਦਾ ਰਾਮਗੜ੍ਹ ਸਰਦਾਰਾਂ ਦੇ ਬੱਚੇ ਅਗਨੀਵੀਰ ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ।
ਸ਼ਹੀਦ ਦੇ ਪਰਿਵਾਰ ਨੇ ਪੰਜਾਬ ਸਰਕਾਰ ਤੋਂ ਨੌਕਰੀ ਦੀ ਮੰਗ ਕਰਦਿਆਂ ਕਿਹਾ ਕਿ ਸ਼ਹੀਦ ਅਜੇ ਸਿੰਘ ਦੀਆਂ ਦੋ ਭੈਣਾਂ ਦਾ ਵਿਆਹ ਹਾਲੇ ਹੋਣਾ ਹੈ ਤੇ ਉਹਨਾਂ ਨੂੰ ਆਸ ਸੀ ਕਿ ਪੁੱਤਰ ਹੁਣ ਭੈਣਾਂ ਦਾ ਵਿਆਹ ਕਰੇਗਾ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਦੇ ਪਰਿਵਾਰ ਨਾਲ ਦੁੱਖ ਪ੍ਰਗਟ ਕਰਦਿਆਂ ਕਿਹਾ ਕਿ ਸਰਕਾਰ ਦੀ ਨੀਤੀ ਅਨੁਸਾਰ ਹੀ ਸ਼ਹੀਦ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਦੇਖੋ ਜੀ, ਗਮ ਦੀ ਘੜੀ ਹੈਗੀ ਹੈ। ਇੱਕ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇਵੀਰ ਸਿੰਘ ਅਗਨੀਵੀਰ, ਜੋ ਸ਼ਹੀਦੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। ਛੇਆਂ ਭੈਣਾਂ ਦਾ ਇਕੱਲਾ ਉਹ ਭਰਾ ਸੀ ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਹੈ। ਉਹਨਾਂ ਦੀ ਹਾਲਤ ਨਹੀਂ ਹੈ ਫਿਲਹਾਲ ਗੱਲ ਕਰਨ ਦੀ। ਇੱਕ ਤਰ੍ਹਾਂ ਪ੍ਰਸ਼ਾਸਨ, ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬ ਡਿਵੀਜ਼ਨ ਦੇ ਮੋਹਤਬਰ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਧਰਾਸ ਦੇ ਸਕਦੇ ਆ, ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ। ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ, ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਆ ਉਹਦੀ ਰਵਾਨਗੀ ਹੋਏਗੀ ਤੇ ਸੂਬੇਦਾਰ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਔਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਕਦੋਂ ਚੱਲਣਗੇ, ਉਹਦੇ ਹਿਸਾਬ ਨਾਲ ਕੱਲ੍ਹ ਜਾਂ ਕਿਵੇਂ ਜਿਹੜੇ ਲਾਸਟ ਰਾਈਟਸ ਨੇ, ਸੰਸਕਾਰ ਕਦੋਂ ਹੁੰਦਾ, ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ, ਉਸ ਟਾਈਮ 'ਤੇ ਤੁਹਾਨੂੰ ਦੱਸ ਦਿੱਤਾ।
ਮੈਮ, ਐਜ਼ ਪਰ ਗਵਰਨਮੈਂਟ ਪਾਲਿਸੀ ਕਿਸੇ ਨਾਲ ਗੱਲ ਹੋਈ ਹੋਵੇ ਤੁਹਾਡੀ ਜਾਂ ਉੱਪਰ ਸੈਕਟਰੀਏਟ ਜਾਂ ਕੋਈ ਸਾਹਿਬ ਨਾਲ?
ਜੋ ਵੀ ਪਾਲਿਸੀ ਦੇ ਰਿਗਾਰਡਿੰਗ ਡਿਸੀਜਨ ਹੈ, ਉਹ ਸੀਐਮ ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਨੂੰ ਉਸਦਾ ਬਣਦਾ ਜਿਹੜਾ ਹੈਗਾ, ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ, ਸਪੋਰਟ ਜਿਹੜੀ ਉਹ ਕੀਤੀ।